ਦੇਸ਼ ਦੇ ਲਾਲ ਹੁੰਦੇ ਨੇ। kangana ranaut ਦੇ ਵੱਲੋਂ ਵਿਵਾਦਿਤ ਪੋਸਟ ਸਾਂਝੀ ਕੀਤੀ ਗਈ ਹੈ। ਧੰਨ ਨੇ ਭਾਰਤ ਮਾਤਾ ਦੇ ਇਹ ਲਾਲ, ਤੇ ਸਾਬਕਾ PM Lal Bahadur Shastri ਦੀ ਫੋਟੋ ਵੀ kangana ranaut ਦੇ ਵੱਲੋਂ ਸ਼ੇਅਰ ਕੀਤੀ ਗਈ ਹੈ। mahatma gandhi ਤੇ kangana ranaut ਦੇ ਵੱਲੋਂ ਇੱਕ ਵਿਵਾਦਿਤ ਪੋਸਟ ਕੀਤੀ ਗਈ ਹੈ। ਤਸਵੀਰ ਤੁਸੀਂ ਵੇਖ ਪਾ ਰਹੇ ਹੋ, ਦੇਸ਼ ਦੇ ਪਿਤਾ ਨਹੀਂ, ਦੇਸ਼ ਕੇ ਤੋਂ ਲਾਲ ਹੋਤੇ ਹੈ, ਧੰਨ ਹੈ ਭਾਰਤ ਮਾਂ ਕੇ ਇਹ ਲਾਲ। ਤੇ ਅੱਜ ਜੋ ਪੋਸਟ ਹੈ ਆ kangana ranaut ਦੇ ਵੱਲੋਂ ਸਾਂਝੀ ਕੀਤੀ ਗਈ, ਤੇ ਇੱਕ ਤੋਂ ਬਾਅਦ ਇੱਕ kangana ranaut ਸੁਰਖੀਆਂ 'ਚ ਰਹਿੰਦੇ ਨੇ ਆਪਣੇ ਵਿਵਾਦਿਤ ਬਿਆਨਾਂ ਦੇ ਚਲਦੇ, ਚਾਹੇ ਉਹ ਬਿਆਨ ਉਹਨਾਂ ਦੇ ਵੱਲੋਂ ਕਿਸਾਨੀ ਅੰਦੋਲਨ ਨੂੰ ਲੈ ਕੇ ਦਿੱਤਾ ਜਾਏ, ਚਾਹੇ ਉਹ ਬਿਆਨ ਉਹਨਾਂ ਦੇ ਵੱਲੋਂ ਤਿੰਨ ਖੇਤੀ ਕਾਨੂੰਨਾਂ ਨੂੰ ਲੈ ਕੇ ਦਿੱਤਾ ਜਾਏ, ਚਾਹੇ ਉਹ ਬਿਆਨ ਸਿੱਖਾਂ ਨੂੰ ਲੈ ਕੇ ਦਿੱਤਾ ਜਾਏ, ਚਾਹੇ ਉਹ ਬਿਆਨ ਆਪਣੀ ਮੂਵੀ ਐਮਰਜੈਂਸੀ ਦੇ ਲਈ ਦਿੱਤਾ ਜਾਏ। kangana ranaut ਅਕਸਰ ਚਰਚਾਵਾਂ 'ਚ ਰਹਿੰਦੇ ਨੇ ਆਪਣੇ ਵਿਵਾਦਿਤ ਕੰਟਰੋਵਰਸ਼ੀਅਲ ਬਿਆਨ ਦੇਣ ਦੇ ਲਈ, ਤੇ ਇੱਕ ਵਾਰ ਫਿਰ ਤੋਂ ਸੁਰਖੀਆਂ 'ਚ ਨੇ kangana ranaut. ਇਸ ਦੇ ਵਿਚਾਲੇ mahatma gandhi ਦੀ ਅੱਜ ਜਯੰਤੀ ਹੈ, ਪੂਰਾ ਹੀ ਦੇਸ਼ ਬਾਪੂ ਨੂੰ ਨਮਨ ਕਰ ਰਿਹਾ ਹੈ। kangana ranaut ਜੋ ਮੰਡੀ ਤੋਂ MP ਨੇ, ਉਹਨਾਂ ਦੇ ਵੱਲੋਂ ਇੱਕ ਵਾਰ ਫਿਰ ਤੋਂ ਵਿਵਾਦਿਤ ਪੋਸਟ ਪਾਈ ਗਈ ਹੈ। ਪੋਸਟ ਪਾ ਕੇ kangana ranaut ਲਿਖਿਆ ਕਿ ਦੇਸ਼ ਕੇ ਪਿਤਾ ਨਹੀਂ, ਦੇਸ਼ ਦੇ ਲਾਲ ਹੁੰਦੇ ਨੇ, ਧੰਨ ਨੇ ਭਾਰਤ ਮਾਤਾ ਦੇ ਇਹ ਲਾਲ। ਸਾਬਕਾ PM Lal Bahadur Shastri ਦੀ ਫੋਟੋ ਵੀ kangana ranaut ਦੇ ਵੱਲੋਂ ਸਾਂਝੀ ਕੀਤੀ ਗਈ ਹੈ, ਸ਼ੇਅਰ ਕੀਤੀ ਗਈ ਤੇ ਦੇਸ਼ ਕੇ ਪਿਤਾ ਨਹੀਂ, ਦੇਸ਼ ਕੇ ਤੋਂ ਲਾਲ ਹੋਤੇ ਹੈ, ਧੰਨ ਹੈ ਭਾਰਤ ਮਾਂ ਕੇ ਇਹ ਲਾਲ। ਜ਼ਿਕਰਯੋਗ ਹੈ ਕਿ ਇਸ ਤੋਂ ਪਹਿਲਾਂ ਵੀ kangana ranaut ਦੇ ਵੱਲੋਂ ਕਈ ਤਰ੍ਹਾਂ ਦੇ ਕੰਟਰੋਵਰਸ਼ੀਅਲ ਬਿਆਨ ਦਿੱਤੇ ਜਾ ਚੁੱਕੇ ਨੇ, ਚਾਹੇ ਉਹ ਕਿਸਾਨਾਂ ਨੂੰ ਲੈ ਕੇ ਹੋਣ, ਚਾਹੇ ਉਹ ਤਿੰਨ ਖੇਤੀ ਕਾਨੂੰਨਾਂ ਨੂੰ ਲੈ ਕੇ ਹੋਣ। ਹਾਲ ਹੀ 'ਚ ਜੋ kangana ranaut ਨੇ ਉਹਨਾਂ ਦੇ ਵੱਲੋਂ ਇੱਕ ਬਿਆਨ ਦਿੱਤਾ ਗਿਆ ਸੀ, ਤਿੰਨ ਖੇਤੀ ਕਾਨੂੰਨ ਵਾਪਸ ਹੋਣੇ ਚਾਹੀਦੇ ਨੇ। ਹਾਲਾਂਕਿ ਚੌਤਰਫੋਂ ਇਸ ਬਿਆਨ ਦੀ ਨਿਖੇਧੀ ਹੋਈ ਸੀ ਤੇ kangana ranaut ਦੇ ਵੱਲੋਂ ਖੁਦ ਸਾਹਮਣੇ ਆ ਕੇ ਅੱਜ ਜੋ ਬਿਆਨ ਸੀ ਵਾਪਸ ਲਿਆ ਗਿਆ ਸੀ। ਤੇ ਇਸ ਤੋਂ ਪਹਿਲਾਂ ਵੀ ਕਿਸਾਨਾਂ ਦੇ ਬਾਬਤ ਇਹਨਾਂ ਦੇ ਵੱਲੋਂ ਕਈ ਵਿਵਾਦਿਤ ਬਿਆਨ ਦਿੱਤੇ ਜਾ ਚੁੱਕੇ ਨੇ। ਮੇਰੇ ਨਾਲ ਸਾਡੇ ਨਾਲ ਜੋ ਨੇ ਕਾਂਗਰਸ ਪਾਰਟੀ ਦੇ ਰਾਜਕੁਮਾਰ ਵੇਰਕਾ ਜੁੜੇ ਹੋਏ। ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ News18 Punjab ਤੇ। kangana ranaut ਦੇ ਵੱਲੋਂ ਅੱਜ mahatma gandhi ਦੀ ਜਯੰਤੀ ਹੈ ਤੇ ਇੱਕ ਪੋਸਟ ਪਾਈ ਗਈ ਹੈ ਕਿ ਦੇਸ਼ ਕੇ ਪਿਤਾ ਨਹੀਂ, ਦੇਸ਼ ਦੇ ਲਾਲ ਹੁੰਦੇ ਨੇ।
ਮੈਨੂੰ ਲੱਗਦਾ ਹੈ ਕਿ kangana ranaut ਦਾ ਸੱਚਮੁੱਚ ਇਲਾਜ ਕਰਾਉਣ ਦੀ ਜ਼ਰੂਰਤ ਹੈ। ਜਿਸ ਤਰੀਕੇ ਦੇ ਨਾਲ ਹਰ ਇਸ਼ੂ ਦੇ ਉੱਪਰ ਉਹ ਇਸ ਦੇ ਕਮੈਂਟ ਕਰ ਰਹੇ ਹੈ, ਮੈਂ ਸਮਝਦਾ ਉਹ ਕਿਤੇ ਵੀ ਬਰਦਾਸ਼ਤ ਕਰਨ ਵਾਲਾ ਨਹੀਂ ਹੈ ਔਰ ਇਹਦਾ ਜਵਾਬ ਬੀਜੇਪੀ ਵਾਲਿਆਂ ਨੂੰ ਦੇਣਾ ਚਾਹੀਦਾ ਹੈ। ਇਹਦਾ ਜਵਾਬ ਬੀਜੇਪੀ ਦੀ ਲੀਡਰ ਦੇਣਾ ਚਾਹੀਦਾ ਹੈ। ਉਹ ਦੱਸਣਾ ਚਾਹੀਦਾ ਹੈ ਕਿ ਅੱਜ mahatma gandhi ਦਾ ਅਪਮਾਨ ਕਰਕੇ ਉਹ ਕਿਹੜਾ ਕਿਹੜਾ ਇਸ਼ੂ ਉਠਾਉਣਾ ਚਾਹ ਰਹੀ ਹੈ, ਉਹ ਕੀ ਕਹਿਣਾ ਚਾਹ ਰਹੀ ਹੈ।
ਵੇਰਕਾ ਜੀ, ਤੁਹਾਨੂੰ ਕਿਤੇ ਨਾ ਕਿਤੇ ਲੱਗਦਾ ਹੈ ਕਿ ਕੋਈ ਕਾਰਵਾਈ ਬੀਜੇਪੀ ਦੇ ਵੱਲੋਂ ਨਹੀਂ ਕੀਤੀ ਜਾਂਦੀ ਤਾਂ ਹੀ ਇੱਕ ਤੋਂ ਬਾਅਦ ਇੱਕ ਇਹੋ ਜਿਹੀ ਕੰਟਰੋਵਰਸ਼ੀਅਲ ਸਟੇਟਮੈਂਟਸ kangana ranaut ਦੇ ਵੱਲੋਂ ਦਿੱਤੀਆਂ ਜਾਂਦੀਆਂ ਨੇ?
ਮੈਂ
Sir, you are not audible, ਤੁਹਾਡੀ ਆਵਾਜ਼ ਕਲੀਅਰ ਨਹੀਂ ਆ ਪਾ ਰਹੀ।
ਮੈਂ ਕਹਿ ਰਿਹਾ ਕਿ ਇਹ ਬੀਜੇਪੀ ਦੀ ਮਿਲੀ ਭੁਗਤ ਹੈ। ਇਹ ਬੀਜੇਪੀ ਦੀ ਆਗਿਆ ਦੇ ਨਾਲ ਹੀ ਇਹ ਅਜਿਹੀਆਂ ਗੱਲਾਂ ਕਰ ਰਹੀ ਹੈ। ਇਹਦੇ ਪਿੱਛੇ ਬੀਜੇਪੀ ਦਾ ਹੱਥ ਆ।
ਨਹੀਂ, ਪਰ ਤੁਹਾਨੂੰ ਕਿਉਂ ਲੱਗਦਾ ਹੈ ਕਿ ਇੱਕ ਤੋਂ ਬਾਅਦ ਇੱਕ ਇਹੋ ਜਿਹੀਆਂ ਕੰਟਰੋਵਰਸ਼ੀਅਲ ਸਟੇਟਮੈਂਟਸ ਦਿੱਤੀਆਂ ਜਾਂਦੀਆਂ ਨੇ?
ਤੇ ਬੀਜੇਪੀ ਚਾਹੁੰਦੀ ਹੈ ਕਿ ਜਿਹੜੇ ਲੋਕ ਉਹਨਾਂ ਕੋਲ ਸਵਾਲ ਪੁੱਛਣਾ ਚਾਹੁੰਦੇ ਹੈ, ਉਹ ਇਸ਼ੂ ਨੂੰ ਡਿਵਰਟ ਕਰਨ ਵਾਸਤੇ ਉਹ ਕਿਤੇ ਨਾ ਕਿਤੇ ਇਸ ਨੂੰ ਅੱਗੇ ਲੈ ਕੇ ਆ ਰਹੇ ਹੈ। ਉਹ ਕਦੀ ਕਿਸਾਨਾਂ ਨੂੰ ਗਾਲਾਂ ਕੱਢ ਰਹੇ ਆ, ਕਦੀ ਕਿਸੇ ਨੂੰ ਗਾਲਾਂ ਕੱਢ ਰਹੇ ਆ, ਕਦੀ ਕਿਸੇ ਦੇ ਖਿਲਾਫ ਬੋਲ ਰਹੇ ਆ। ਮੈਂ ਸਮਝਦਾ ਕਿ kangana ranaut ਨੂੰ ਅਜਿਹੀਆਂ ਗੱਲਾਂ ਬਿਲਕੁਲ ਨਹੀਂ ਕਰਨੀਆਂ ਚਾਹੀਦੀਆਂ, ਉਹਨਾਂ ਨੂੰ ਬਿਲਕੁਲ ਸੀਰੀਅਸ ਗੱਲ ਕਰਨੀ ਚਾਹੀਦੀ ਹੈ। ਲੇਕਿਨ ਉਹਨਾਂ ਦੀ ਮਜਬੂਰੀ ਇਹ ਹੈ ਕਿ ਬੀਜੇਪੀ ਉਹਨਾਂ ਕੋਲ ਕਰਵਾ ਰਹੀ।
ਵੇਰਕਾ ਜੀ, ਤੁਸੀਂ ਸਾਡੇ ਨਾਲ ਜੁੜੇ ਰਹੋ। ਸਾਡੇ ਨਾਲ ਹਰਜੀਤ ਗਰੇਵਾਲ ਫੋਨ ਲਾਈਨ ਤੇ ਜੁੜੇ ਨੇ, ਬੀਜੇਪੀ ਆਗੂ ਨੇ। ਸਰ, ਬਹੁਤ ਬਹੁਤ ਸਵਾਗਤ ਹੈ। kangana ranaut ਦੇ ਵੱਲੋਂ ਇੱਕ ਵਾਰ ਫਿਰ ਤੋਂ ਵਿਵਾਦਿਤ ਪੋਸਟ ਪਾਈ ਗਈ ਹੈ ਕਿ ਦੇਸ਼ ਦੇ ਪਿਤਾ ਨਹੀਂ mahatma gandhi, ਦੇਸ਼ ਦੇ ਲਾਲ ਹੁੰਦੇ ਨੇ। ਤੇ ਕੀ ਕਹਿਣਾ ਚਾਹੋਗੇ? ਰਾਜਕੁਮਾਰ ਵੇਰਕਾ ਕਹਿ ਰਹੇ ਨੇ ਕਿ ਬੀਜੇਪੀ ਆਹੀ ਕੰਮ ਕਰਵਾ ਰਹੀ ਹੈ ਕੰਗਨਾ ਤੋਂ।
ਬੀਜੇਪੀ ਨਹੀਂ ਕਰਵਾ ਰਹੀ, ਉਹ ਲੜਕੀ ਨੂੰ ਪ੍ਰਮਾਤਮਾ ਸਦਬੁੱਧੀ ਦੇਵੇ। ਉਹਦੇ ਕੋਈ ਮੁਕੱਦਰ ਚ ਹੋਣਾ ਕਿ ਉਹ ਲੋਕ ਸਭਾ ਚ ਆ ਗਈ ਤੇ ਅੱਛੀ ਫਿਲਮ ਸਟਾਰ ਵੀ ਆ, ਪਤਾ ਨਹੀਂ ਕਿਉਂ ਇਦਾਂ ਦੀ ਗੱਲ ਕਰਦੀ ਆ। ਜਦੋਂ ਮੁਲਕ ਆਜ਼ਾਦ ਹੋਇਆ, ਉਹਨੂੰ ਹਿਸਟਰੀ ਪੜ੍ਹ ਲੈਣੀ ਚਾਹੀਦੀ ਹੈ। ਬਦਕਿਸਮਤੀ ਇਹ ਆ ਕਿ ਉਹਨੇ ਜਿਹੜੀ ਹਿਸਟਰੀ ਪੜ੍ਹੀ ਹੋਣੀ ਹੈ ਨਾ, ਉਹ ਸਾਡੇ ਮੁਲਕ ਦੀ ਹੈ ਹੀ ਨਹੀਂ। ਉਹ ਅੰਗਰੇਜ਼ਾਂ ਦੀ ਲਿਖੀ ਹੋਣੀ ਹੈ ਜਾਂ ਕਿਸੇ ਹੋਰ ਦੀ ਲਿਖੀ ਹੋਣੀ ਹੈ। ਤੇ ਜਦੋਂ ਮੁਲਕ ਆਜ਼ਾਦ ਹੋਇਆ ਤਾਂ ਲੋਕ ਹੱਥਾਂ 'ਚ ਤਿਰੰਗੇ ਝੰਡੇ ਲੈ ਕੇ ਦੇਸ਼ ਭਗਤ ਗੀਤ ਗਾਉਂਦੇ ਸੀ, ਸਾਬਰਮਤੀ ਕੇ ਸੰਤ ਨੇ ਕਰ ਦਿਆ ਕਮਾਲ ਰੇ, ਕਰ ਦਿਆ ਕਮਾਲ। ਉਹ mahatma gandhi ਤਾਂ ਉਹ ਸੀ, ਪਤਾ ਨਹੀਂ ਉਹਨੇ ਕੀ ਪੜ੍ਹ ਲਿਆ, ਮੈਨੂੰ ਤਾਂ ਸਮਝ ਨਹੀਂ ਆਉਂਦੀ ਔਰ ਕਿਉਂ ਇਦਾਂ ਦੀਆਂ ਗੱਲਾਂ ਬੋਲਦੀ ਹੈ। ਔਰ ਮੈਂ ਸਮਝਦਾ ਕਿ mahatma gandhi ਦੇ ਬਾਰੇ ਅਗਰ ਕੋਈ ਐਸੀਆਂ ਟਿੱਪਣੀਆਂ ਕਰੇ ਤਾਂ ਉਹ ਦੇਸ਼ ਭਗਤ ਤਾਂ ਹੋ ਨਹੀਂ ਸਕਦਾ।
ਪਰ ਗਰੇਵਾਲ ਜੀ, ਤੁਹਾਨੂੰ ਨਹੀਂ ਲੱਗਦਾ ਕਿ ਇੱਕ ਤੋਂ ਬਾਅਦ ਇੱਕ ਇਹੋ ਜਿਹੀਆਂ ਕੰਟਰੋਵਰਸ਼ੀਅਲ ਸਟੇਟਮੈਂਟਸ ਦਿੱਤੀਆਂ ਜਾਂਦੀਆਂ ਨੇ, ਬੀਜੇਪੀ ਕੋਈ ਕਾਰਵਾਈ ਨਹੀਂ ਕਰਦੀ, ਤਾਂ ਹੀ ਇੱਕ ਤੋਂ ਬਾਅਦ ਇਹੋ ਜਿਹੇ ਜੋ ਬਿਆਨ ਨੇ kangana ranaut ਦੇ ਸਾਹਮਣੇ ਆਉਂਦੇ ਨੇ?
ਬੀਜੇਪੀ ਕੀ ਲੱਠ ਮਾਰ ਸਕਦੀ ਹੈ ਜੀ ਉਹਦੇ? ਉਹ ਗਲਤੀ ਨਾਲ ਮੈਂਬਰ ਪਾਰਲੀਮੈਂਟ ਬਣ ਗਈ, ਮੰਨਦੀ ਨਹੀਂ ਹੈ ਉਹ। ਔਰ ਮੈਂ ਜਿਹੜਾ ਬੋਲ ਰਿਹਾ ਉਹਦੇ ਸਾਹਮਣੇ, ਉਹ ਬੀਜੇਪੀ ਨਹੀਂ ਹੈਗਾ। ਬਾਕੀ ਵੀ ਕਿਸੇ ਵੀ ਪ੍ਰਵਕਤਾ ਤੋਂ ਪੁੱਛ ਲਓ, ਇਹੀ ਕਹੂਗਾ। ਪਰ ਉਹ ਬਦਕਿਸਮਤੀ ਨਾਲ ਉਹ ਲੈਟਰ ਵੀ ਦਿੱਤੇ, ਉਹਨੂੰ ਬੁਲਾ ਕੇ ਵੀ ਕਹਿਤਾ, ਉਸ ਦੇ ਬਾਵਜੂਦ ਨਹੀਂ ਹਟਦੀ। ਹੁਣ mahatma gandhi ਤੇ ਆ ਗਈ, ਉਹਨੂੰ ਜ਼ਿਆਦਾ ਗਿਆਨ ਹੋ ਗਿਆ।
ਨਹੀਂ, ਪਰ ਵਿਰੋਧੀ ਲਗਾਤਾਰ ਆ ਸਵਾਲ ਚੁੱਕਦੇ ਨੇ ਕਿ ਬੀਜੇਪੀ ਦਾ ਹੱਥ ਹੈ, ਤਾਂ ਹੀ ਕੰਗਨਾ ਇਹੋ ਜਿਹੀ ਸਟੇਟਮੈਂਟਸ ਦਿੰਦੀ।
ਇਹ ਜਿਹੜੇ ਆਜ਼ਾਦੀ ਦੇ ਪਰਵਾਨੇ ਹੁੰਦੇ ਆ ਨਾ, ਉਹਨਾਂ ਦੇ ਖਿਲਾਫ ਬੋਲਣਾ ਇੱਕ ਗੁਨਾਹ ਹੁੰਦਾ। ਇਹ ਕੰਗਨਾ ਉਹ ਗੁਨਾਹ ਕਰ ਰਹੀ ਹੈ ਜਿਹੜਾ ਨਹੀਂ ਕਰਨਾ ਚਾਹੀਦਾ। ਮੈਂ ਇਹ ਕਹਿਣਾ, ਮੈਨੂੰ ਕੀ ਬੋਲਦੇ ਆ ਬੀਜੇਪੀ ਲਈ, ਕੀ ਨਹੀਂ ਬੋਲਦੇ, ਉਹਦੀ ਗੱਲ ਨਹੀਂ ਹੈ। ਮੈਂ ਜਿਹੜੀ ਗੱਲ ਕਹਿ ਰਿਹਾ ਉਹ ਇਹ ਆ, mahatma gandhi ਦੇ ਬਾਰੇ ਇਸ ਤਰ੍ਹਾਂ ਦੀ ਗੱਲ ਬੋਲਣਾ ਮੈਂ ਸਮਝਦਾ ਬੜੀ ਮੰਦਭਾਗੀ ਗੱਲ ਹੈ।
ਜੀ, ਅਸੀਂ ਜਵਾਬ ਲੈਣੇ ਰਾਜਕੁਮਾਰ ਵੇਰਕਾ ਜੀ, ਜੋ ਹਰਜੀਤ ਗਰੇਵਾਲ ਆਪ ਕਹਿ ਰਹੇ ਨੇ ਕਿ ਇਹੋ ਜੀ ਗੱਲ ਕਰਨੀ ਮਹਾਤਮਾ ਗਾਂਧੀ ਦੇ ਖਿਲਾਫ।
ਮੈਂ ਸਮਝਦਾ ਕਿ ਗਰੇਵਾਲ ਸਾਹਿਬ ਜੋ ਨਸੀਹਤ ਉਹਨੂੰ ਦੇ ਰਹੇ ਹੈ, ਉਹ ਨਸੀਹਤ ਉਹਨੂੰ ਲੈਣੀ ਚਾਹੀਦੀ ਹੈ ਨੂੰ। ਇਹ ਗਰੇਵਾਲ ਸਾਹਿਬ ਬਿਲਕੁਲ ਠੀਕ ਕਹਿ ਰਹੇ ਹੈ ਕਿ ਉਹ ਗਲਤੀ ਦੇ ਨਾਲ ਜਿਹੜੀ ਹੈ ਉਹ ਮੈਂਬਰ ਪਾਰਲੀਮੈਂਟ ਬਣ ਗਈ, ਲੇਕਿਨ ਸਵਾਲ ਸਿਰਫ ਇਸ ਗੱਲ ਦਾ ਵੀ ਖੜਾ ਹੁੰਦਾ ਹੈ ਕਿ ਅਗਰ ਉਹ ਗਲਤੀ ਦੇ ਨਾਲ ਮੈਂਬਰ ਪਾਰਲੀਮੈਂਟ ਬਣ ਗਈ ਹੈ ਤੇ ਕੀ ਉਹਨੂੰ ਟਿਕਟ ਬੀਜੇਪੀ ਨੇ ਸੋਚ ਸਮਝ ਕੇ ਫਿਰ ਨਹੀਂ ਦਿੱਤੀ ਸੀ? ਬੀਜੇਪੀ ਨੇ ਇਹਨਾਂ ਚੀਜ਼ਾਂ ਨੂੰ ਪਹਿਲੇ ਵਿਚਾਰ ਨਹੀਂ ਕੀਤਾ ਸੀ ਕਿ ਸੱਚਮੁੱਚ ਐਸੀਆਂ ਗੱਲਾਂ ਕਰ ਰਹੀ ਹੈ? ਜੇ ਉਹ ਗੱਲਾਂ ਕਰ ਵੀ ਰਹੀ ਹੈ ਤੇ ਬਿਲਕੁਲ ਉਹਨੂੰ ਮਨਾ ਕਰਨਾ ਚਾਹੀਦਾ ਹੈ ਔਰ ਬੀਜੇਪੀ ਨੂੰ ਇਹਦੇ ਖਿਲਾਫ ਕਾਰਵਾਈ ਕਰਨੀ ਚਾਹੀਦੀ।
ਵੇਰਕਾ ਜੀ, ਜੋ kangana ranaut ਨੇ ਉਹ ਕਿਤਨਾ ਕਿਤੇ ਕਹਿ ਰਹੇ ਨੇ ਕਿ ਜੋ ਮਹਾਤਮਾ ਗਾਂਧੀ ਨੇ ਉਹ ਕੁਛ ਨਹੀਂ ਨੇ ਦੇਸ਼ ਤੇ, ਲਾਲ ਬਹਾਦਰ ਸ਼ਾਸਤਰੀ ਹੀ ਸਭ ਕੁਛ ਨੇ ਦੇਸ਼ ਤੇ।
ਮੈਂ ਮਹਿਸੂਸ ਕਰਦਾ ਕਿ ਲਾਲ ਬਹਾਦਰ ਸ਼ਾਸਤਰੀ ਆਪਣੀ ਜਗ੍ਹਾ ਦੇ ਉੱਪਰ ਬਲੀਦਾਨੀ ਹੈ, ਮਹਾਤਮਾ ਗਾਂਧੀ ਦੀ ਆਪਣਾ। ਇਹ ਦੋਨੇ ਬਹੁਤ ਮਹਾਨ ਸ਼ਖਸੀਅਤਾਂ ਹੈ, ਲੇਕਿਨ ਕੰਟਰੋਵਰਸੀ ਕਿਤੇ ਨਾ ਕਿਤੇ ਚੰਗੀ ਨਹੀਂ ਹੈ।
ਗਰੇਵਾਲ ਜੀ,
ਮੇਰਾ ਇਹਦੇ 'ਚ ਇਹ ਕਹਿਣਾ ਕਿ ਲਾਲ ਬਹਾਦਰ ਸ਼ਾਸਤਰੀ ਜਿਹੜੇ ਸੀ ਨਾ, ਉਹ ਸਭ ਤੋਂ ਬੜੇ ਗਾਂਧੀਵਾਦੀ ਸੀ। ਅਗਰ ਉਹ ਮਹਾਤਮਾ ਗਾਂਧੀ ਨੂੰ ਮਹਾਨ ਨਹੀਂ ਕਹਿੰਦੀ ਤੇ ਲਾਲ ਬਹਾਦਰ ਸ਼ਾਸਤਰੀ ਨੂੰ ਉਹਨਾਂ ਦੇ ਸ਼ਿਸ਼ ਨੂੰ ਕਹਿੰਦੀ ਆ, ਉਹਨਾਂ ਦੇ ਪੈਰੋਕਾਰ ਨੂੰ ਕਹਿੰਦੀ ਆ, ਤੇ ਫਿਰ ਲਾਲ ਬਹਾਦਰ ਸ਼ਾਸਤਰੀ ਵੀ ਕਿਸ ਤਰ੍ਹਾਂ ਮਹਾਨ ਹੋ ਗਏ? ਲਾਲ ਬਹਾਦਰ ਸ਼ਾਸਤਰੀ ਆਪਣੀ ਜਗ੍ਹਾ ਮਹਾਨ ਸੀਗੇ, ਮੈਂ ਮੰਨਦਾ, ਪਰ ਇਸ ਤਰ੍ਹਾਂ ਦੀ ਗੱਲ ਕਰਨੀ, ਇੱਕ ਮਹਾਪੁਰਸ਼ ਦਾ ਅਪਮਾਨ ਕਰੋ, ਦੂਜੇ ਦਾ ਸਨਮਾਨ ਕਰੋ, ਇਹ ਕੀ ਨੁਸਖਾ ਹੈ? ਇਹ ਨਹੀਂ ਹੋਣਾ ਚਾਹੀਦਾ।
ਇਹ ਤੁਹਾਨੂੰ ਲੱਗਦਾ ਹੈ ਕਿ ਆ ਟਿੱਪਣੀ ਤੇ ਵਿਵਾਦਿਤ ਮਤਲਬ ਕਾਰਵਾਈ ਹੋਣੀ ਚਾਹੀਦੀ ਹੈ, ਕੋਈ ਸਟੈਪ ਲੈਣਾ ਚਾਹੀਦਾ ਬੀਜੇਪੀ?
ਬਿਲਕੁਲ ਹੋਣੀ ਚਾਹੀਦੀ ਹੈ। ਇਹੋ ਜਿਹੇ ਲੋਕ ਤਾਂ ਸਮਾਜਿਕ ਜੀਵਨ 'ਚ ਨਹੀਂ ਹੋਣੇ ਚਾਹੀਦੇ। ਜਿਸ ਤਰ੍ਹਾਂ ਦੀਆਂ ਉਹ ਟਿੱਪਣੀਆਂ ਕਰਦੀ ਹੈ ਨਾ, ਸੋਚ ਸਮਝ ਕੇ ਬੋਲਣਾ ਚਾਹੀਦਾ। ਇਹੋ ਜਿਹੇ ਲੋਕ ਨਹੀਂ ਸਮਾਜਿਕ ਜੀਵਨ 'ਚ ਹੋਣੇ ਚਾਹੀਦੇ। ਮੈਂ ਫੇਰ ਇਹ ਕਹਿਣਾ, ਉਹ ਲੜਕੀ ਆਪਣੀ ਕੰਸਟੀਚੁਐਂਸੀ ਦਾ ਤਾਂ ਧਿਆਨ ਨਹੀਂ ਕਰਦੀ। ਆਪਣੀ ਕੰਸਟੀਚੁਐਂਸੀ 'ਚ ਕਿੰਨੀ ਵਾਰ ਜਾਂਦੀ ਹੈ, ਉਹਦੇ ਕੋਲ ਪੁੱਛ ਲਿਓ। ਉਹ ਗੱਲਾਂ ਕਰਦੀ ਹੈ ਮਹਾਤਮਾ ਗਾਂਧੀ ਦੀਆਂ। ਹੈ, ਮੈਨੂੰ ਤਾਂ ਸਮਝ ਨਹੀਂ ਆਉਂਦੀ। ਉਹਨੂੰ ਰੋਕਿਆ ਜਾਣਾ ਚਾਹੀਦਾ।
ਇਹ ਤੁਹਾਡੇ ਵੱਲੋਂ ਇਸ ਬਾਬਤ ਕੋਈ ਕੰਪਲੇਨ ਕੀਤੀ ਜਾਏਗੀ?
ਮੈਂ ਉਹਦੀ ਕੰਪਲੇਂਟ ਕੀ ਕਰਨੀ ਜੀ, ਮੈਂ ਤਾਂ ਸਮਾਂ ਵਿਅਰਥ ਕਰਨ ਵਾਲੀ ਗੱਲ ਕਰੂੰਗਾ। ਉਹ ਜਿਹੜੇ ਬੰਦੇ ਨਲਾਇਕ ਹੁੰਦੇ ਆ, ਉਹਨਾਂ ਦੀ ਕੋਈ ਕੰਪਲੇਂਟ ਹੁੰਦੀ ਹੈ?
ਜੀ।
ਮਹਿਲਾ ਹੈਗੀ ਹੈ, ਮੈਂ ਉਹਦੇ ਬਾਰੇ ਕੋਈ ਅਪਸ਼ਬਦ ਨਹੀਂ ਕਹਿਣਾ ਚਾਹੁੰਦਾ ਮੈਂ, ਪਰ ਮੈਨੂੰ ਬੜਾ ਅਫਸੋਸ ਆ ਕਿ ਉਹ ਮਹਿਲਾ ਹੋ ਕੇ ਇਸ ਤਰ੍ਹਾਂ ਦੀ ਭਾਸ਼ਾ ਬੋਲਦੀ ਹੈ।
ਵੇਰਕਾ ਜੀ, ਕਿ ਦੇਸ਼ ਭਗਤਾਂ ਦੇ ਖਿਲਾਫ ਜਿਨ੍ਹਾਂ ਨੇ ਏਡੀਆਂ ਵੱਡੀਆਂ ਕੁਰਬਾਨੀਆਂ ਕੀਤੀਆਂ ਹੋਈਆਂ ਨੇ, ਇਹੋ ਜਿਹੀ ਟਿੱਪਣੀਆਂ ਕਰਨਾ ਕਿਤਨਾ ਕਿਤੇ ਵਾਜਿਬ ਲੱਗਦਾ ਹੈ ਤੁਹਾਨੂੰ? ਵੇਰਕਾ ਜੀ।
I think ਜੋ ਵੇਰਕਾ ਜੀ ਨੂੰ ਆਵਾਜ਼ ਨਹੀਂ ਆ ਰਹੀ ਜੀ। ਗਰੇਵਾਲ ਜੀ।
ਹਾਂਜੀ।
ਜੀ, ਮਤਲਬ ਦੇਸ਼ ਭਗਤ ਇੰਨੇ ਨੇ ਵੱਡੀਆਂ ਵੱਡੀਆਂ ਕੁਰਬਾਨੀਆਂ ਕੀਤੀਆਂ ਗਈਆਂ ਨੇ, ਚਾਹੇ ਅਸੀਂ ਗੱਲ ਕਰੀਏ ਲਾਲ ਬਹਾਦਰ ਸ਼ਾਸਤਰੀ ਦੀ, ਚਾਹੇ ਉਹ ਰਾਸ਼ਟਰਪਿਤਾ ਮਹਾਤਮਾ ਗਾਂਧੀ ਦੀ, ਕਿ ਇਹੋ ਜਿਹੀਆਂ ਟਿੱਪਣੀਆਂ ਕਰਨੀਆਂ ਕਿਤੇ ਨਾ ਕਿਤੇ ਕਿਹਾ ਨਹੀਂ ਜਾ ਸਕਦੀਆਂ ਕਿ ਆ ਜੋ ਹੈ ਇੱਕ ਜੋ ਲਾਈਨ ਹੈ ਉਹ ਕ੍ਰਾਸ ਕੀਤੀ ਗਈ?
ਤਾਂ ਕਿ ਉਹਨੂੰ ਸਦਬੁੱਧੀ ਆ ਜੇ ਉਹ ਪੜ੍ਹ ਲੇ। ਤੇ ਇਸ ਕਰਕੇ ਉਹਨੂੰ ਪਤਾ ਨਹੀਂ ਹੈ ਮਹਾਤਮਾ ਗਾਂਧੀ ਨੇ ਕੀ ਕੀ ਕੀਤਾ। ਜੇ ਮਹਾਤਮਾ ਗਾਂਧੀ ਨਾ ਹੁੰਦੇ ਔਰ ਉਹ ਹਿੰਸਾ ਦਾ ਰਸਤਾ ਨਾ ਅਪਣਾਉਂਦੇ ਤਾਂ ਕਰੋੜਾਂ ਜਾਨਾਂ ਜਾ ਕੇ ਸਾਨੂੰ ਸ਼ਹਾਦਤਾਂ ਤੋਂ ਬਾਅਦ, ਸ਼ਹਾਦਤਾਂ ਹੁਣ ਵੀ ਦਿੱਤੀਆਂ ਨੇ ਸ਼ਹੀਦ ਆਜ਼ਮ ਭਗਤ ਸਿੰਘ ਵਰਗਿਆਂ ਨੇ, ਪਰ ਫਿਰ ਇਸ ਤੋਂ ਜ਼ਿਆਦਾ ਆਮ ਜਨਤਾ ਦੀਆਂ ਹੋਣੀਆਂ ਸੀ ਜੇ ਮਹਾਤਮਾ ਗਾਂਧੀ ਨਾ ਹੁੰਦੇ। ਤੇ ਕੰਗਨਾ ਨੂੰ ਪਤਾ ਹੋਣਾ ਚਾਹੀਦਾ।
ਜੀ।